ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ ਤੇਰਾਂ ਅਗਸਤ ਦੋ ਹਜ਼ਾਰ ਪੱਚੀ। ਅੱਜ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦੇ ਜਿਹੜੇ ਅੱਜ ਦੇ ਰੇਟ ਨੇ ਬਾਸਮਤੀਆਂ ਦੇ, ਸਰ੍ਹੋਂ ਦੇ, ਕਣਕ ਦੇ ਕੀ ਰੇਟ ਰਹੇ ਨੇ ਵੱਖ-ਵੱਖ ਮੰਡੀਆਂ ਦੇ ਵਿੱਚ। ਅਤੇ ਫਿਲਹਾਲ ਜਿਹੜੀ ਬੱਤੀ ਸੌ ਦਾ ਅੰਕੜਾ, ਪੰਦਰਾਂ ਸੌ ਨੌ ਜਿਹੜਾ ਇਹ ਬੱਤੀ ਸੌ ਦਾ ਅੰਕੜਾ ਪਾਰ ਕਰ ਗਿਆ। ਬੱਤੀ ਸੌ ਤੋਂ ਜਿਹੜਾ ਪਲੱਸ ਅੱਜ ਇੱਕ ਮੰਡੀ ਦੇ ਵਿੱਚ ਜਿਹੜਾ ਰੇਟ ਲੱਗਿਆ ਹੈਗਾ ਪੰਦਰਾਂ ਜ਼ੀਰੋ ਨੌ ਦਾ। ਅਤੇ ਆਪਾਂ ਇਸ ਇਸ ਸੰਬੰਧੀ ਗੱਲਬਾਤ ਕਰਾਂਗੇ ਜੀ ਸਾਰੀ ਵੀਡੀਓ ਦੇ ਵਿੱਚ। ਅਤੇ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ ਅਤੇ ਤੁਸੀਂ ਚੈਨਲ ਨਾਲ ਜੁੜੇ ਰਹੋ। ਅਤੇ ਵੀਡੀਓ ਵਧੀਆ ਲੱਗਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਕਿਸਾਨ ਵੀਰੋ। ਅਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਅੱਜ ਦੇ ਰੇਟ, ਜਿਹੜੇ ਤੇਰਾਂ ਅਗਸਤ ਦੇ ਰੇਟ ਨੇ। ਕਰਨਾਲ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਇਕੱਤੀ ਸੌ ਪੰਜਾਹ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਦਿੱਲੀ। ਦਿੱਲੀ ਦੀ ਮੰਡੀ 'ਚ ਜਿਹੜੀ ਸਰ੍ਹੋਂ ਵਿਕੀ ਹੈ ਤਿਹੱਤਰ ਸੌ ਰੁਪਏ, ਜਿਹੜੀ ਤੇਜ਼ੀ ਦੇਖਣ ਨੂੰ ਮਿਲੀ ਹੈ ਜੀ ਪਝੱਤਰ ਰੁਪਏ ਜਿਹੜੀ ਤੇਜ਼ੀ ਦੇਖਣ ਨੂੰ ਮਿਲੀ ਹੈ। ਅਤੇ ਕਣਕ ਵਿਕੀ ਹੈ ਜੀ ਅਠਾਈ ਸੌ ਪਚਵੰਜਾ ਰੁਪਏ। ਅਤੇ ਅੱਗੇ ਭਰਤਪੁਰ 'ਚ ਮੰਡੀ 'ਚ ਜਿਹੜੀ ਸਰ੍ਹੋਂ ਵਿਕੀ ਹੈ ਜੀ ਸੱਤ ਹਜ਼ਾਰ ਇਕੱਤੀ ਰੁਪਏ, ਅਤੇ ਇਸ ਕੱਲ੍ਹ ਨਾਲੋਂ ਜਾਣੀ ਕਿ ਇਕੱਤੀ ਰੁਪਏ ਜਿਹੜੀ ਤੇਜ਼ੀ ਦੇਖਣ ਨੂੰ ਮਿਲੀ ਹੈ। ਅੱਗੇ ਗੱਲ ਕਰਦੇ ਹਾਂ ਜੀ ਔਰੀਆ ਮੰਡੀ ਯੂਪੀ 'ਚ ਜਿਹੜੀ ਕਣਕ ਵਿਕੀ ਆ ਪੱਚੀ ਸੌ ਅੱਸੀ ਰੁਪਏ। ਅੱਗੇ ਗੰਗੋਹ ਮੰਡੀ 'ਚ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਇਕੱਤੀ ਸੌ ਪਝੱਤਰ ਰੁਪਏ, ਜਿਹੜੀ ਪੰਦਰਾਂ ਜ਼ੀਰੋ ਨੌ ਵਿਕੀ ਹੈ ਜੀ, ਟੋਪ ਦਾ ਰੇਟ ਇਕੱਤੀ ਸੌ ਪਝੱਤਰ ਰੁਪਏ ਸੀ। ਅਤੇ ਬੁਲੰਦ ਸ਼ਹਿਰ ਮੰਡੀ ਜਿਹਦੀ ਆਪਾਂ ਗੱਲਬਾਤ ਕਰ ਕਰੀ ਆ ਸ਼ੁਰੂ ਦੇ ਵਿੱਚ ਵੀ, ਜਿਹੜਾ ਬੱਤੀ ਸੌ ਦਾ ਅੰਕੜਾ ਪਾਰ ਕਰਿਆ, ਉਹ ਹੈਗਾ ਮੰਡੀ ਜੀ ਬੁਲੰਦ ਸ਼ਹਿਰ ਪੰਦਰਾਂ ਜ਼ੀਰੋ ਨੌ, ਜਿੱਥੇ ਬੱਤੀ ਸੌ ਸਤੱਤਰ ਰੁਪਏ ਨੂੰ ਜਿਹੜੀ ਢੇਰੀ ਲੱਗੀ ਹੈ ਜੀ, ਜਿਹੜਾ ਬੱਤੀ ਸੌ ਦਾ ਜਿਹੜਾ ਅੰਕੜਾ ਪਾਰ ਕਰ ਗਿਆ। ਵੈਸੇ ਆਉਣ ਵਾਲੇ ਦਿਨਾਂ 'ਚ ਵੀ ਤੇਜ਼ੀ ਦੇਖਣ ਨੂੰ, ਹੋਰ ਵੀ ਤੇਜ਼ੀ ਦੇਖਣ ਨੂੰ ਮਿਲਣੀ ਹੈ। ਅਤੇ ਬੱਤੀ ਸੌ ਸਤੱਤਰ ਰੁਪਏ ਨੂੰ ਜਿਹੜਾ ਬੁਲੰਦ ਸ਼ਹਿਰ ਮੰਡੀ 'ਚ ਪੰਦਰਾਂ ਜ਼ੀਰੋ ਨੌ ਵਿਕਿਆ। ਅਤੇ ਇੰਨੀ ਕੁ ਅਪਡੇਟ ਆਪਣੇ ਕੋਲ, ਜਿਹੜੇ ਇੰਨੇ ਕੁ ਮੰਡੀਆਂ ਦੀ ਅਪਡੇਟ ਆਈ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।